ਖੁੱਡੀਆਂ ਸਾਹਿਬ, ਅੱਜ ਹੀ ਵਿਕਟਰੀ ਦਾ ਨਿਸ਼ਾਨ ਦਿਖਾ ਦਿੱਤਾ ਹੈ।
ਦੇਖੋ ਜੀ, ਹਰ ਇੱਕ ਬੰਦਾ ਵਿਕਟਰੀ ਲੈ ਕੇ ਚੱਲਦਾ ਹੈ। ਮੈਂ ਵੀ ਦੋ ਮਹੀਨਿਆਂ ਦਾ ਵਿਕਟਰੀ ਲੈ ਕੇ ਚੱਲਦਾ। ਅੱਜ ਮੇਰਾ VOTING ਹੋਈ ਹੈ ਤੇ ਮੈਂ ਉਸਦਾ ਸਾਈਨ ਲੋਕਾਂ ਨੂੰ ਸਾਂਝਾ ਕਰਨਾ ਮੇਰਾ ਫਰਜ਼ ਹੈ।
ਕਾਫੀ ਦੇਰੀ ਬਾਅਦ VOTING ਸ਼ੁਰੂ ਹੋਈ, ਪੌਣਾ ਘੰਟਾ ਲਾਤਾ ਇਸ ਚੀਜ਼ ਦੇ ਲਈ।
ਤੇ ਪਹਿਲਾਂ ਕੁਛ ਮੇਰਾ ਖਿਆਲ ਪੰਜਾਹ ਕੁ VOTING ਹੋ ਗਈ ਸੀ, ਉਸ ਤੋਂ ਬਾਅਦ ਕੋਈ ਉਹਦਾ ਟੈਕਨੀਕਲ ਫਾਲਟ ਆ ਗਿਆ। ਕੁਝ ਕੀ ਕਹਿ ਸਕਦੇ ਨਾ, ਕੁਝ ਕਈ ਵਾਰੀ ਹੋ ਜਾਂਦਾ। ਮੈਂ ਇੰਨੀਆਂ ਛੋਟੇ ਇਲਜ਼ਾਮ ਲਾਉਣ ਵਾਲਿਆਂ ਚੋਂ ਨਹੀਂ ਵੀ ਐਂ ਜਾਣ ਕੇ ਕਰਿਆ ਗਿਆ। ਕੋਈ ਨਹੀਂ, ਇਹਨਾਂ ਨੇ ਭੁਗਤਾਉਣਾ, ਥੋੜਾ ਲੇਟ ਭੁਗਤ ਜੂਗਾ।
ਅੱਗੇ ਦਾ ਪੂਰਾ ਕੀ ਰੂਟ ਪਲਾਨ ਰਹਿਣਾ ਅੱਜ, ਕਿਉਂਕਿ ਹਲਕੇ ਦਾ ਵੀ ਦੌਰਾ ਦੇ ਲਈ ਨਿਕਲਣਾ ਹੋਏਗਾ, VOTING ਵੱਖ-ਵੱਖ ਜਗ੍ਹਾ ਤੇ ਚੱਲ ਰਹੀ ਹੈ?
ਸਾਰੇ ਪਿੰਡਾਂ 'ਚ ਆਪਣੇ ਵਰਕਰਾਂ ਨੂੰ ਹੌਸਲਾ ਦੇਣ ਲਈ ਜਿਹੜੇ ਮੁਲਾਜ਼ਮ ਨੇ ਜਿਹੜੇ ਇਸ ਨੂੰ ਭੁਗਤਾਨ ਕਰ ਰਹੇ, ਬਹੁਤ ਵੱਡਾ ਹਿੱਸਾ ਜਿਹੜੀ ਮਸ਼ੀਨਰੀ ਹੈ VOTING ਪਾਉਣ 'ਚ, ਉਹਨਾਂ ਦਾ ਵੀ thanks ਕਰਨ ਲਈ ਮੈਂ ਨਿਕਲਦਾ।
ਤਾਂ ਕੀ ਰੂਟ ਪਲਾਨ ਰਹੇਗਾ, ਕਿਸ ਕਿਸ ਪਾਸੇ ਜਾ ਰਹੇ ਹੋ?
ਗਰਮੀ ਬਹੁਤ ਜ਼ਿਆਦਾ ਜੀ, ਤੁਹਾਨੂੰ ਲੱਗਦਾ ਵੋਟ ਜਿਹੜੀ ਤੇ ਫਰਕ ਪਏਗਾ?
ਮੈਂ ਮੈਂ ਪਹਿਲਾਂ ਖੇਤਾਂ ਵਿੱਚ ਕੰਮ ਵੀ ਕੀਤਾ, ਕੋਈ ਮੈਨੂੰ ਗਰਮੀ ਨਾਲ ਨਹੀਂ, ਬਹੁਤਾ ਗਰਮੀ ਨਾਲ ਮੈਨੂੰ ਫਰਕ ਨਹੀਂ ਪੈਂਦਾ।
ਸਰ ਸਾਹਮਣੇ ਜੀ। ਖੁੱਡੀਆਂ ਸਾਹਿਬ ਸਾਹਮਣੇ।
ਤੇ ਜਿੰਨਾ ਭੈਣ ਭਰਾਵਾਂ ਨੇ ਉਤਸ਼ਾਹ ਵਿਖਾਇਆ, ਉਹ ਚਾਅ ਚੜ ਜਾਂਦਾ, ਗਰਮੀ ਦੀ ਕੋਈ ਔਖੀ ਗੱਲ ਨਹੀਂ।
ਲੱਗਦਾ ਦੋ ਹਜ਼ਾਰ ਬਾਈ ਵਾਲੀ ਹਿਸਟਰੀ ਆਪਾਂ ਦੁਬਾਰਾ ਤੋਂ ਰਿਪੀਟ ਹੁੰਦੀ ਨਜ਼ਰ ਆਏਗੀ?
ਅਕਾਲ ਪੁਰਖ ਮਿਹਰ ਕਰਨਗੇ ਜ਼ਰੂਰ, ਜੋ ਲੰਬੀ ਹੋਇਆ ਸੀ ਉਹ ਬਠਿੰਡੇ 'ਚ ਹੋਇਆ।
ਸੋ ਪਹਿਲਾਂ ਲੰਬੀ।